ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਧਾਲੀਵਾਲ ਟੈਰਸ ਗਾਰਡਨ ਤੁਹਾਡਾ ਸਵਾਗਤ ਹੈ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਬੈਲ ਆਈਕਨ ਦੀ ਘੰਟੀ ਦੱਬ ਦਿਓ। ਅਸੀਂ ਤੁਹਾਨੂੰ ਅੱਜ ਦੱਸਾਂਗੇ ਭਾਜੀ, ਮਈ ਮਹੀਨੇ 'ਚ ਕਿਹੜੀਆਂ-ਕਿਹੜੀਆਂ ਆਪਾਂ ਸਬਜ਼ੀਆਂ ਲਾ ਸਕਦੇ ਹਾਂ। ਮਈ ਮਹੀਨੇ 'ਚ ਪਹਿਲਾਂ ਆਪਾਂ ਲਾ ਸਕਦੇ ਹਾਂ ਜੀ ਲੌਕੀ। ਲੌਕੀ ਵੀ ਆਪਾਂ ਮਈ ਮਹੀਨੇ 'ਚ ਲਾ ਸਕਦੇ ਹਾਂ। ਦੂਜੀ ਸਬਜ਼ੀ ਹੋ ਗਈ ਜੀ ਖੀਰਾ, ਇਹ ਵੀ ਮਈ ਮਹੀਨੇ 'ਚ ਲੱਗਦੀ ਹੈ ਜੀ। ਤੀਜਾ ਹੋ ਗਿਆ ਜੀ ਬੈਂਗਣ। ਬੈਂਗਣ ਵੀ, ਬੈਂਗਣ ਤਿੰਨ ਚਾਰ ਤਰ੍ਹਾਂ ਦੀ ਵੈਰਾਈਟੀਆਂ, ਆਪਾਂ ਜਿਹੜੀ ਮਰਜ਼ੀ ਵੈਰਾਈਟੀ ਮਈ ਮਹੀਨੇ ਲਾ ਸਕਦੇ ਹਾਂ। ਚੌਥਾ ਹੋ ਗਿਆ ਜੀ ਫਲੀਆਂ। ਫਲੀਆਂ ਵੀ ਆਪਾਂ ਮਈ ਮਹੀਨੇ 'ਚ ਲਾ ਸਕਦੇ ਹਾਂ। 30-35 ਦਿਨਾਂ ਬਾਅਦ ਆਪਾਂ ਇਹਨਾਂ ਦੀ ਤੁੜਾਈ ਵੀ ਕਰ ਸਕਦੇ ਹਾਂ। ਫਿਰ ਹੋ ਗਿਆ ਜੀ ਅਦਰਕ। ਅਦਰਕ ਵੀ ਆਪਾਂ ਮਈ ਮਹੀਨੇ ਲਾ ਸਕਦੇ ਹਾਂ। ਉਦੋਂ ਬਾਅਦ ਹੋ ਗਈ ਭਿੰਡੀ। ਭਿੰਡੀਆਂ ਵੀ ਆਪਾਂ ਮਈ ਮਹੀਨੇ ਲਾ ਸਕਦੇ ਹਾਂ। 30 ਤੋਂ 45 ਦਿਨਾਂ ਵਿੱਚ ਆਪਾਂ ਇਹ ਤੁੜਾਈ ਵੀ ਸ਼ੁਰੂ ਹੋ ਜਾਂਦੀ ਹੈ। ਉਦੋਂ ਬਾਅਦ ਹੋ ਗਿਆ ਜੀ ਪੇਠਾ। ਪੇਠਾ ਵੀ ਆਪਾਂ ਮਈ ਮਹੀਨੇ ਲਾ ਸਕਦੇ ਹਾਂ। ਇਹ 43 ਤੋਂ 45 ਦਿਨਾਂ ਵਿੱਚ ਤਿਆਰ ਹੋ ਜਾਂਦਾ ਪੇਠਾ। ਉਦੋਂ ਬਾਅਦ ਤੋਰੀਆਂ, ਜਿਹਨੂੰ ਆਪਾਂ ਰਾਮ ਤੋਰੀਆਂ ਵੀ ਕਹਿੰਦੇ ਹਾਂ, ਉਹ ਵੀ ਆਪਾਂ ਮਈ ਮਹੀਨੇ 'ਚ ਲਾ ਸਕਦੇ ਹਾਂ। ਉਹ ਵੀ 30 ਜਾਂ 35 ਦਿਨਾਂ ਵਿੱਚ ਤਿਆਰ ਹੋ ਜਾਂਦੀ ਹੈ। ਉਦੋਂ ਬਾਅਦ ਹੋ ਗਏ ਜੀ ਕੱਦੂ। ਕੱਦੂ ਦੀ ਵੇਲ ਵੀ ਆਪਾਂ ਲਾ ਸਕਦੇ ਹਾਂ ਤੇ ਕੱਦੂ ਦੀ ਵੇਲ ਦੀ ਆਪਾਂ 3D cutting, ਉਹਦੀ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦੱਸੂੰਗਾ। ਜੇ ਆਪਾਂ ਵੱਧ ਤੋਂ ਵੱਧ ਕੱਦੂ ਲੈਣੇ ਹੋਵੇ, ਉਹ ਵੀ ਆਪਾਂ ਮਈ ਮਹੀਨੇ 'ਚ ਲਾ ਸਕਦੇ ਹਾਂ। ਫਿਰ ਹੋ ਗਏ ਜੀ ਟਮਾਟਰ। ਟਮਾਟਰ ਵੀ ਆਪਾਂ ਮਈ ਮਹੀਨੇ ਦੇ ਵਿੱਚ ਲਗਾ ਸਕਦੇ ਹਾਂ ਤੇ ਉਹ ਵੀ ਆਪਾਂ ਨੂੰ ਡੇਢ ਕੁ ਮਹੀਨੇ ਤੱਕ ਟਮਾਟਰ ਲੱਗਣੇ ਸ਼ੁਰੂ ਹੋ ਜਾਂਦੇ ਆ। ਤੇ ਆਪਾਂ ਅਗਲੀ ਹੈਗੀ ਹੈ ਜੀ ਹਲਦੀ। ਹਲਦੀ ਵੀ ਆਪਾਂ ਮਈ ਮਹੀਨੇ ਦੇ ਵਿੱਚ ਵੀ ਲਗਾ ਸਕਦੇ ਹਾਂ। ਮੈਂ ਹਲਦੀ ਲਾ ਕੇ ਹਟਿਆ ਜੀ ਮਈ ਮਹੀਨੇ 'ਚ ਹੀ। ਤੇ ਇਹਦੀ ਤੁੜਾਈ ਅਗਲੇ ਸਾਲ ਆਪਾਂ ਜਾ ਕੇ ਅਪ੍ਰੈਲ 'ਚ ਕਰਨੀ ਹੁੰਦੀ ਆ, ਅਪ੍ਰੈਲ ਦੇ ਵਿੱਚ। ਉਦੋਂ ਬਾਅਦ ਆ ਗਿਆ ਜੀ ਅਰਬੀ। ਮਈ ਮਹੀਨੇ ਦੇ ਵਿੱਚ ਆਪਾਂ ਅਰਬੀ ਵੀ ਲਾ ਸਕਦੇ ਹਾਂ। ਉਦੋਂ ਬਾਅਦ ਆ ਗਿਆ ਜੀ ਧਨੀਆ।
ਧਨੀਆ ਵੀ ਆਪਾਂ ਮਈ ਮਹੀਨੇ ਵਿੱਚ ਲਾ ਸਕਦੇ ਹਾਂ। ਫਿਰ ਆ ਗਈਆਂ ਗਵਾਰ ਫਲੀਆਂ। ਗਵਾਰ ਫਲੀਆਂ ਵੀ ਆਪਾਂ ਮਈ ਮਹੀਨੇ 'ਚ ਲਾ ਸਕਦੇ ਹਾਂ ਤੇ 30-35 ਦਿਨਾਂ ਦੇ ਵਿੱਚ ਵਿੱਚ ਆਪਾਂ ਨੂੰ ਫਲੀਆਂ ਲੱਗਣ ਮਿਲ ਜਾਂਦੀਆਂ। ਫਿਰ ਆ ਗਿਆ ਜੀ ਟਿੰਡਾ। ਟਿੰਡੇ ਵੀ ਆਪਾਂ ਮਈ ਮਹੀਨੇ ਦੇ ਵਿੱਚ ਲਗਾ ਸਕਦੇ ਹਾਂ। ਫਿਰ ਆ ਗਿਆ ਜੀ ਤਰਾਂ। ਤਰਾਂ ਵੀ ਆਪਾਂ ਮਈ ਮਹੀਨੇ ਦੇ ਵਿੱਚ ਲਗਾ ਸਕਦੇ ਹਾਂ। ਉਦੋਂ ਬਾਅਦ ਆ ਗਿਆ ਸ਼ਿਮਲਾ ਮਿਰਚਾਂ। ਸ਼ਿਮਲਾ ਮਿਰਚਾਂ ਵੀ ਆਪਾਂ ਮਈ ਮਹੀਨੇ 'ਚ ਲਾ ਸਕਦੇ ਹਾਂ ਤੇ ਖੀਰਾ, ਖੀਰਾ ਵੀ ਆਪਾਂ ਲਾ ਸਕਦੇ ਹਾਂ। ਫਲ ਫਰੂਟ ਹੋ ਗਏ, ਉਹਦੀ ਜਾਣਕਾਰੀ ਅਸੀਂ ਅਗਲੀ ਵੀਡੀਓ 'ਚ ਦੇਵਾਂਗੇ। ਸਤਿ ਸ੍ਰੀ ਅਕਾਲ ਜੀ। ਧਾਲੀਵਾਲ ਟੈਰਸ ਗਾਰਡਨ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਜਾ ਕੇ ਸਾਨੂੰ ਅੱਗੇ ਵਧੀਆ ਵਧੀਆ ਵੀਡੀਓਆਂ ਹੋਰ ਬਣਾ ਕੇ ਅਸੀਂ ਦੇ ਸਕੀਏ।